ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਜਿਵੇਂ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਦੱਸਿਆ ਸੀਗਾ ਕਿ ਪੁਰਾਣੀ ਪੈਨਸ਼ਨ ਬਹਾਲੀ ਦੇ ਲਈ ਜਥੇਬੰਦੀਆਂ ਨੇ ਜਿਹੜੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਰਹੀਆਂ ਨੇਗੀਆਂ। ਸੋ ਅੱਜ 26 ਜਨਵਰੀ ਦੇ ਦਿਨ ਦੇ ਉੱਤੇ ਪੰਜਾਬ ਦੀਆਂ ਤਿੰਨ ਜਥੇਬੰਦੀਆਂ, ਪੁਰਾਣੀ ਪੈਨਸ਼ਨ ਬਹਾਲੀ ਪ੍ਰਾਪਤੀ ਫਰੰਟ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਤੇ ਪੁਰਾਣੀ ਪੈਨਸ਼ਨ ਪ੍ਰਾਪਤੀ ਮੋਰਚਾ ਜਿਹੜਾ ਉਹ ਇੱਕ ਪਲੇਟਫਾਰਮ ਤੇ ਇਕੱਠੇ ਹੋਏ ਨੇ ਤੇ ਉਸ ਦੇ ਆਗੂਆਂ ਨੇ ਅੱਜ ਈਸੜੂ ਭਵਨ ਲੁਧਿਆਣਾ ਵਿਖੇ ਜਿਹੜੀ ਆਪਣੀ ਮੀਟਿੰਗ ਕੀਤੀ ਆ ਤੇ ਉਸ ਦੇ ਵਿੱਚ ਅਗਲੇ ਪ੍ਰੋਗਰਾਮਾਂ ਦੀ ਰੂਪਰੇਖਾ ਜਿਹੜੀ ਉਹ ਐਲਾਨ ਕੀਤੀ ਆ। ਸੋ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਤੇ ਉਹ ਰੂਬਰੂ ਕਰਾਉਂਦੇ ਆ ਤੁਹਾਨੂੰ ਉਹਨਾਂ ਆਗੂਆਂ ਦੇ ਤੇ ਉਹਨਾਂ ਦੇ ਦਿੱਤੇ ਹੋਏ ਪ੍ਰੋਗਰਾਮਾਂ ਬਾਰੇ ਤੁਹਾਨੂੰ ਪੂਰੀ ਡਿਟੇਲ ਆ ਇਸ ਪ੍ਰੋਗਰਾਮ ਦੇ ਵਿੱਚ ਮਿਲੂ।
ਅੱਜ ਪੁਰਾਣੀ ਪੈਨਸ਼ਨ ਬਹਾਲੀ ਸਾਂਝੇ ਮੋਰਚੇ ਦੇ ਬੈਨਰ ਹੇਠ ਪੰਜਾਬ ਦੀਆਂ ਤਿੰਨ ਸਰਮੌਰ ਜਥੇਬੰਦੀਆਂ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ, ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਤੇ ਪੁਰਾਣੀ ਪੈਨਸ਼ਨ ਪ੍ਰਾਪਤੀ ਮੋਰਚਾ, ਤਿੰਨਾਂ ਦੀ ਬੜੀ ਅਹਿਮ ਮੀਟਿੰਗ ਪੰਜਾਬ ਦੇ 2 ਲੱਖ ਕਰਮਚਾਰੀ ਜਿਹੜੇ nps ਤੋਂ ਪੀੜਤ ਨੇ, ਉਹਨਾਂ ਦੇ ਭਵਿੱਖ ਨੂੰ ਲੈ ਕੇ ਹੋਈ ਹੈ। ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਆਉਣ ਵਾਲੇ ਸਮੇਂ 'ਚ ਜਿਵੇਂ ਪੰਜਾਬ ਸਰਕਾਰ ਨੇ ਡੰਗ ਟਪਾਊ ਨੀਤੀ ਅਪਣਾਈ ਹੋਈ ਹੈ, ਲਗਾਤਾਰ ਸਵਾ ਸਾਲ ਬੀਤ ਜਾਣ ਬਾਅਦ ਵੀ ਪੰਜਾਬ ਦੇ ਕਿਸੇ ਇੱਕ ਕਰਮਚਾਰੀ ਨੂੰ ਵੀ ਨੋਟੀਫਿਕੇਸ਼ਨ ਜਾਰੀ ਹੋਣ ਦੇ ਬਾਵਜੂਦ ਪੁਰਾਣੀ ਪੈਨਸ਼ਨ ਪ੍ਰਾਪਤ ਨਹੀਂ ਹੋਈ। ਉਸ ਦੇ ਰੋਸ ਵਜੋਂ ਵੱਡੇ ਪ੍ਰੋਗਰਾਮ ਉਲੀਕੇ ਗਏ ਨੇ। 10, 11 ਫਰਵਰੀ ਨੂੰ ਜ਼ਿਲ੍ਹੇ ਪੱਧਰ ਦੀਆਂ ਮੀਟਿੰਗਾਂ ਹੋਣਗੀਆਂ ਤੇ 25 ਫਰਵਰੀ ਨੂੰ ਬਹੁਤ ਵੱਡੀ ਰੈਲੀ ਜਿਹੜੀ ਸੰਗਰੂਰ ਹੋਣ ਜਾ ਰਹੀ ਹੈ ਇਸ ਸਾਂਝੇ ਮੋਰਚੇ ਦੇ ਬੈਨਰ ਹੇਠ। ਸੋ ਅਸੀਂ ਪੰਜਾਬ ਦੇ ਸਮੂਹ ਤਿੰਨੇ ਕਨਵੀਨਰ ਪੰਜਾਬ ਦੇ ਸਮੂਹ 2 ਲੱਖ ਮੁਲਾਜ਼ਮਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਇਸ ਰੈਲੀ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਨਾਲ ਹੀ ਮੇਰੀ ਅਪੀਲ ਹੈ ਸਾਡੇ ਛੋਟੇ ਵੀਰ ਜਿਹੜੇ ਸੀਪੀਐਫ ਯੂਨੀਅਨ ਦੇ ਪ੍ਰਧਾਨ ਸੁਖਜੀਤ ਸਿੰਘ ਜੀ ਹੋਣਾਂ ਨੂੰ ਕਿ ਤਿੰਨ ਜਥੇਬੰਦੀਆਂ ਇਕੱਠੀਆਂ ਹੋ ਗਈਆਂ। ਅਸੀਂ ਤੁਹਾਨੂੰ ਪਹਿਲਾਂ ਵੀ ਅਪੀਲ ਕੀਤੀ ਸੀ, ਅੱਜ ਫੇਰ ਅਪੀਲ ਅਸੀਂ ਤਿੰਨੋਂ ਕਨਵੀਨਰ ਮਿਲ ਕੇ ਕਰਦੇ ਹਾਂ ਕਿ ਆਓ ਮਿਲ ਕੇ ਇਸ ਤਾਨਾਸ਼ਾਹੀ ਤੇ ਡੰਗ ਟਪਾਊ ਨੀਤੀ ਵਾਲੀ ਮਾਨ ਸਰਕਾਰ ਨੂੰ ਭਾਜ ਪਾਈਏ ਤੇ ਮਿਲ ਕੇ ਹੱਥ ਨਾਲ ਹੱਥ ਜੋੜ ਕੇ ਲੋਕਾਂ ਦੀ ਔਰ ਸਾਡੇ ਬੁਢਾਪੇ ਦੀ ਡਗੋਰੀ ਜਿਹੜੀ ਸਾਡੀ ਸਮਾਜਿਕ ਸੁਰੱਖਿਆ ਉਹਨੂੰ ਪ੍ਰਾਪਤੀ ਕਰਨ ਵੱਲ ਨੂੰ ਵਧੀਏ। ਸੋ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਟਹਿਲ ਸਿੰਘ ਸਰਾਭਾ ਜੀ ਨੂੰ।
ਪੰਜਾਬ ਦੇ nps ਨਾਲ ਸੰਬੰਧਿਤ ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਸਾਥੀਓ, ਜਿਸ ਤਰ੍ਹਾਂ ਕਿ ਸਾਥੀ ਤਲਵਾੜਾ ਜੀ ਨੇ ਤੁਹਾਨੂੰ ਸਾਰੀ ਗੱਲ ਦੱਸੀ ਆ ਵੀ ਪੰਜਾਬ ਦੇ ਵਿੱਚ ਅੱਜ nps ਦੀ ਗੁਲਾਮੀ ਤੋਂ ਆਜ਼ਾਦੀ ਪ੍ਰਾਪਤ ਕਰਨ ਦੇ ਲਈ ਪੰਜਾਬ ਦੀਆਂ nps ਨਾਲ ਸੰਬੰਧਿਤ ਲੜ ਰਹੀਆਂ ਤਿੰਨ ਸਿਰਮੌਰ ਜਥੇਬੰਦੀਆਂ ਜਿਹੜੀਆਂ ਇੱਕ ਸਾਂਝੇ ਪਲੇਟਫਾਰਮ ਤੇ ਇਕੱਠੀਆਂ ਹੋਈਆਂ ਨੇ।
ਸੋ ਮੁਲਾਜ਼ਮ ਸਾਥੀਓ, ਜਿਵੇਂ ਕਿ 10 ਤੇ 11 ਨੂੰ ਜ਼ਿਲ੍ਹਾ ਪੱਧਰ ਤੇ ਆਪਾਂ ਮੀਟਿੰਗਾਂ ਕਰਨੀਆਂ ਨੇ, ਪੰਜਾਬ ਸਰਕਾਰ ਤੋਂ nps ਜਿਹੜੀ ਬਿਮਾਰੀ ਆ ਉਹਨੂੰ ਖਤਮ ਕਰਾਉਣ ਦੇ ਲਈ ਔਰ ਜੀਪੀਐਫ ਖਾਤੇ ਖੁਲਵਾ ਕੇ 1972 ਦੇ ਜਿਹੜੇ ਪੈਨਸ਼ਨ ਨਿਯਮ ਨੇ ਉਹਨਾਂ ਨੂੰ ਲਾਗੂ ਕਰਾਉਣ ਦੇ ਲਈ ਆਪਾਂ 25 ਫਰਵਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹਲਕੇ ਦੇ ਵਿੱਚ ਉੱਥੇ ਜਾ ਰਹੇ ਹਾਂ, ਇਲਾਕੇ 'ਚ ਜਾ ਰਹੇ ਹਾਂ। ਔਰ ਸਾਰੇ ਭੈਣਾਂ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਵੀ ਅੱਜ ਸਾਂਝਾ ਪਲੇਟਫਾਰਮ ਬਣ ਗਿਆ ਔਰ ਇਸ ਵਿੱਚ ਸਾਰੇ ਸਾਥੀ ਪੂਰੇ ਤਨ ਮਨ ਧਨ ਦੇ ਨਾਲ ਪਹੁੰਚੋ ਤਾਂ ਜੋ ਪੁਰਾਣੀ ਪੈਨਸ਼ਨ ਦੀ ਜਿਹੜੀ ਇਹ ਬਿਮਾਰੀ ਹੈ ਇਸ ਤੋਂ ਆਪਾਂ ਛੁਟਕਾਰਾ ਪਾ ਸਕੀਏ। ਅੱਜ ਇਸ ਤਰ੍ਹਾਂ ਦੀ ਕੰਡੀਸ਼ਨ ਤੇ ਆਪਾਂ ਖੜੇ ਹਾਂ ਕਿ 2024 ਦੀ ਜਿਹੜੀ ਪਾਰਲੀਮੈਂਟਰੀ ਇਲੈਕਸ਼ਨ ਆ ਜਿਹੜੀ ਉਹ ਸਿਰ ਤੇ ਆ। ਮਾਨ ਸਰਕਾਰ ਵੱਲੋਂ 1 ਸਾਲ ਹੋ ਗਿਆ, 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਪੰਜਾਬ ਦੇ ਇੱਕ ਵੀ ਮੁਲਾਜ਼ਮ ਦਾ ਜੀਪੀਐਫ ਖਾਤਾ ਨਹੀਂ ਖੁੱਲਿਆ। ਸੋ ਆਪਾਂ ਇਸ ਧੋਖੇ ਨੂੰ ਸਮਝੀਏ ਔਰ ਪੰਜਾਬ ਦੀ ਜਿਹੜੀ ਮਾਨ ਸਰਕਾਰ ਉਹਦੇ ਨੱਕ ਦੇ ਵਿੱਚ ਧੂੰਆਂ ਲਿਆ ਦਈਏ ਔਰ ਤਿੱਖਾ ਸੰਘਰਸ਼ ਆ ਜਿਹੜਾ ਆਪਾਂ 25 ਫਰਵਰੀ ਨੂੰ ਦੇ ਰਹੇ ਹਾਂ। ਸੋ ਬੇਨਤੀ ਆ ਵੀ ਸਾਰੇ ਸਾਥੀ ਇਸ ਨਾਲ ਰੈਲੀਆਂ 'ਚ, ਇਹਨਾਂ ਐਕਸ਼ਨਾਂ 'ਚ ਵੱਧ ਚੜ੍ਹ ਕੇ ਹਿੱਸਾ ਲਓ ਤੇ ਅੱਗੇ ਮੈਂ ਬੇਨਤੀ ਕਰੂੰਗਾ ਸਾਥੀ ਅਤਿੰਦਰਪਾਲ ਜੀ ਨੂੰ, ਉਹ ਤੁਹਾਡੇ ਨਾਲ ਗੱਲ ਰੱਖਣਗੇ।
ਪੰਜਾਬ ਦੇ ਸਮੂਹ nps ਮੁਲਾਜ਼ਮਾਂ ਦੇ ਇੱਕ ਲੰਮੇ ਸਮੇਂ ਤੋਂ ਇੱਕ ਮੰਗ ਰਹੀ ਹੈ ਕਿ ਸਾਡੀ ਇੱਕੋ ਇੱਕ ਮੰਗ ਹੈ ਕਿ nps ਖਤਮ ਹੋਵੇ ਤੇ ਪੁਰਾਣੀ ਪੈਨਸ਼ਨ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ ਮੁੜ ਕੇ ਲਾਗੂ ਹੋਵੇ। ਤੁਹਾਡੀ ਇਸ ਮੰਗ ਨੂੰ ਇੱਕ ਵੱਡਾ ਹੁਲਾਰਾ ਜਿਹੜਾ ਹੈਗਾ ਅੱਜ ਪੰਜਾਬ ਦੇ ਵਿੱਚ ਮਿਲਿਆ ਕਿ ਆਪਦੀ ਆਪਦੇ ਤਰੀਕੇ ਦੇ ਨਾਲ ਲਗਾਤਾਰ ਸਮਰੱਥਾ ਦੇ ਮੁਤਾਬਕ ਪੰਜਾਬ ਦੇ ਵਿੱਚ ਜਿਹੜੀਆਂ ਸੰਘਰਸ਼ੀਲ ਜਥੇਬੰਦੀਆਂ ਨੇ ਪੁਰਾਣੀ ਪੈਨਸ਼ਨ ਨੂੰ ਲੈ ਕੇ, ਜਿਵੇਂ ਮੇਰੇ ਤੋਂ ਪਹਿਲਾਂ ਦੋ ਸਾਥੀਆਂ ਨੇ, ਸਾਥੀ ਤਲਵਾੜਾ ਜੀ ਨੇ, ਸਾਥੀ ਸਰਾਭਾ ਜੀ ਨੇ ਕਿਹਾ ਕਿ ਅੱਜ ਈਸੜੂ ਭਵਨ ਲੁਧਿਆਣੇ ਦੇ ਵਿੱਚ ਇੱਕ ਬਹੁਤ ਅਹਿਮ ਮੀਟਿੰਗ ਜਿਹੜੀ ਹੋਈ ਹੈ, ਜਿਹਦੇ ਵਿੱਚ ਤਿੰਨੇ ਜਥੇਬੰਦੀਆਂ ਇਹ ਸ਼ਾਮਲ ਹੋਈਆਂ। ਇਸ ਤੋਂ ਪਹਿਲਾਂ ਇਹ ਜਿਹੜੀ ਮੀਟਿੰਗ ਹੈ, ਇਹ ਦੂਜੇ ਪੜਾਅ ਦੀ ਮੀਟਿੰਗ ਹੈ। ਪਹਿਲੀ ਮੀਟਿੰਗ ਸਾਡੀ ਦੇਸ਼ ਭਗਤ ਹਾਲ ਜਲੰਧਰ 'ਚ ਹੋ ਚੁੱਕੀ ਹੈ। ਤਾਂ ਉਹ ਜਿਹੜੀ ਇੱਕ ਆਸ ਸੀ ਕਿ ਇੱਕ ਸਾਂਝੀ ਲੜਾਈ ਪੰਜਾਬ ਦੇ ਵਿੱਚ ਬਣੇ, ਉਹਨੂੰ ਅੱਜ ਬਿਲਕੁਲ ਹੁਲਾਰਾ ਮਿਲ ਚੁੱਕਿਆ ਹੈ ਤੇ ਉਹ ਸਾਂਝਾ ਫੋਰਮ ਵੀ ਬਣ ਚੁੱਕਿਆ ਹੈ, ਜਿਹਦਾ ਨਾਮ ਪੁਰਾਣੀ ਪੈਨਸ਼ਨ ਬਹਾਲੀ ਸਾਂਝਾ ਮੋਰਚਾ ਹੈ, ਜਿਹਦੇ ਵੱਲੋਂ 25 ਫਰਵਰੀ ਨੂੰ ਸੰਗਰੂਰ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਜਿਹੜੀ ਹੈਗੀ ਹੈ ਇੱਕ ਲਾਮਿਸਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਜਿਹਦੀ ਕੋਈ ਗਿਣਤੀ ਨਹੀਂ ਰਹਿਣੀ ਤੇ ਜਿਹੜੀ ਉਹ ਗਿਣਤੀ ਇਹ ਤੋਂ ਪਰੇ ਦੀ ਗੱਲ ਤੁਸੀਂ ਬਣਾਉਣੀ ਹੈ। ਜੋ ਸਵਾਲ ਲੀਡਰਸ਼ਿਪ ਤੱਕ ਸੀ ਕਿ ਤੁਸੀਂ ਇਕੱਠੇ ਹੋਵੋ ਤੇ ਲੜਾਈ ਦਾ ਸੱਦਾ ਦਿਓ, ਤਾਂ ਉਹ ਅੱਜ ਫਰਜ਼ ਇਸ ਤਿੰਨੇ ਜ਼ਿੰਮੇਵਾਰ ਸਾਥੀਆਂ ਨੇ, ਇਹਨਾਂ ਦੀਆਂ ਸਟੇਟ ਬਾਡੀਜ਼ ਨੇ ਉਹ ਜ਼ਿੰਮੇਵਾਰੀ ਨਿਭਾਈ ਹੈ।
ਹੁਣ ਇਹ ਜ਼ਿੰਮੇਵਾਰੀ ਪੰਜਾਬ ਦੇ 2 ਲੱਖ nps ਮੁਲਾਜ਼ਮ ਨਿਭਾਉਣ ਕਿ ਹੁਣ ਕੋਈ ਸਵਾਲ ਨਹੀਂ, ਹੁਣ ਕੋਈ ਕਾਰਨ ਨਹੀਂ ਕਿ ਅਸੀਂ 25 ਫਰਵਰੀ ਨੂੰ ਸੰਗਰੂਰ ਮੁੱਖ ਮੰਤਰੀ ਦੇ ਸ਼ਹਿਰ ਸਵਾਲ ਕਰਨ ਨਾ ਪਹੁੰਚੀਏ ਕਿ ਤੁਹਾਡਾ ਨੋਟੀਫਿਕੇਸ਼ਨ 18 ਨਵੰਬਰ 2022 ਦਾ ਕਿੱਥੇ ਹੈ, ਸਾਡੀ ਪੁਰਾਣੀ ਪੈਨਸ਼ਨ ਕਿੱਥੇ ਹੈ। ਉਸ ਨੂੰ ਲਾਗੂ ਕਰਾਉਣ ਦੇ ਲਈ ਅਸੀਂ ਹੁੰਮ ਹਮਾ ਕੇ ਪਰਿਵਾਰਾਂ ਦੇ ਸਮੇਤ ਅਸੀਂ ਉੱਥੇ ਆਈਏ। ਇੱਕ ਪੰਜਾਬ ਦੇ ਵਿੱਚ ਨਵੀਂ ਮੁਲਾਜ਼ਮ ਲਹਿਰ ਨੂੰ ਅੱਜ ਹੁਲਾਰਾ ਈਸੜੂ ਭਵਨ ਦੀ ਇਸ ਮੀਟਿੰਗ ਚੋਂ ਮਿਲਿਆ ਤੇ ਅਸੀਂ ਵੀ ਸਾਥੀ ਸੁਖਜੀਤ ਸਿੰਘ ਨੂੰ ਇਹ ਅਪੀਲ ਕਰਦੇ ਹਾਂ ਕਿ ਤੁਹਾਡੇ ਨਾਲ 13 ਤਰੀਕ ਤੋਂ ਪਹਿਲਾਂ ਵੀ, 13 ਤਰੀਕ ਨੂੰ ਵੀ ਤੇ ਉਸ ਤੋਂ ਬਾਅਦ ਵੀ ਲਗਾਤਾਰ ਸੰਪਰਕ ਦੇ ਵਿੱਚ ਇਹ ਚਾਹੁੰਦੇ ਸੀ ਕਿ ਅੱਜ ਦੀ ਇਸ ਮੀਟਿੰਗ ਦੇ ਵਿੱਚ ਦਾ ਜਿਹੜਾ ਵੀ ਸੱਦਾ ਹੈਗਾ ਉਹ ਚਾਰ ਜਥੇਬੰਦੀਆਂ ਵੱਲੋਂ ਪਹੁੰਚੇ, ਪਰ ਜੇ ਅੱਜ ਤਿੰਨ ਵੱਲੋਂ ਵੀ ਆਇਆ ਤਾਂ ਅਸੀਂ ਇਸ ਦੇ ਦਰਵਾਜ਼ੇ ਬੰਦ ਨਹੀਂ ਕੀਤੇ। ਤੁਹਾਡੇ ਲਈ, ਤੁਹਾਡੇ ਸਾਰੇ ਸੰਘਰਸ਼ੀਲ ਸਾਥੀਆਂ ਦੇ ਲਈ ਅਸੀਂ ਇਹ ਚਾਹੁੰਦੇ ਹਾਂ ਕਿ ਤੁਸੀਂ ਵੀ ਇਸ ਸਾਂਝੇ ਮੋਰਚੇ ਦੇ ਵਿੱਚ ਸ਼ਾਮਲ ਹੋਵੋ ਤੇ 25 ਫਰਵਰੀ ਦੀ ਲੜਾਈ ਨੂੰ ਤੁਸੀਂ ਵੀ ਤਕੜਾ ਕਰੋ। ਪਰ ਅਸੀਂ ਹੁਣ ਇਹ ਜ਼ਿੰਮੇਵਾਰੀ ਜਿਹੜੀ ਹੈਗੀ ਆ ਉਹ nps ਮੁਲਾਜ਼ਮਾਂ ਨੂੰ ਦੇਣ ਜਾ ਰਹੇ ਹਾਂ ਕਿ 10 ਤੇ 11 ਨੂੰ ਜਿਹੜੀਆਂ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਹੋਣਗੀਆਂ ਉਹਨਾਂ ਨੂੰ ਵੀ ਸਫਲ ਕਰੋ ਤੇ ਇਸੇ ਤਰ੍ਹਾਂ 25 ਫਰਵਰੀ ਨੂੰ ਇੱਕ ਲਾਮਿਸਾਲ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਦਾ ਜਿਹੜਾ ਹੈਗਾ ਇੱਕ ਨਾਅਰਾ ਵੱਜੇ, ਉਸ ਨੂੰ ਇੱਕ ਹੁਲਾਰਾ ਮਿਲੇ ਤੇ ਪੁਰਾਣੀ ਪੈਨਸ਼ਨ ਦੀ ਲੜਾਈ ਨੂੰ ਅਸੀਂ ਤਕੜਾ ਕਰਕੇ ਹਾਸਲ ਕਰਕੇ ਰਹਾਂਗੇ। ਤਾਂ ਸਾਰੇ nps ਮੁਲਾਜ਼ਮਾਂ ਨੂੰ ਇਸ ਗੱਲ ਦੀ ਮੁਬਾਰਕਬਾਦ, ਤਿੰਨੇ ਜਥੇਬੰਦੀਆਂ ਨੂੰ ਮੁਬਾਰਕਬਾਦ ਕਿ ਉਹਨਾਂ ਨੇ ਪਹਿਲ ਕਦਮੀ ਲੈ ਕੇ ਅੱਜ ਪੁਰਾਣੀ ਪੈਨਸ਼ਨ ਬਹਾਲੀ ਸਾਂਝੇ ਮੋਰਚੇ ਦਾ ਗਠਨ ਕੀਤਾ ਤੇ ਅਗਲੇ ਸੱਦੇ ਦਿੱਤੇ ਨੇ। ਧੰਨਵਾਦ।
ਪੁਰਾਣੀ ਪੈਨਸ਼ਨ ਦਾ।
ਮੈਂ ਜਗਸੀਰ ਸਿੰਘ ਸਹੋਤਾ, ਸੂਬਾ ਕੋ ਕਨਵੀਨਰ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ। ਪੂਰੇ ਪੰਜਾਬ ਦੇ nps ਤੋਂ ਪੀੜਤ ਮੁਲਾਜ਼ਮ ਆ ਜਿਹੜੇ ਪੁਰਾਣੀ ਪੈਨਸ਼ਨ ਬਹਾਲੀ ਦੇ ਲਈ ਲਗਾਤਾਰ ਸੰਘਰਸ਼ ਦੇ ਰਾਹ ਤੇ ਚੱਲ ਰਹੇ ਸੀ, ਪਰ ਸਰਕਾਰ ਬਾਰ-ਬਾਰ ਮੀਟਿੰਗਾਂ ਕਰਕੇ ਕੈਬਨਿਟ ਦੇ ਵਿੱਚ ਕੀਤੇ ਹੋਏ ਮਤੇ ਨੂੰ ਪਾਸ ਕਰਨ ਤੋਂ ਬਾਅਦ ਵੀ ਜਿਹੜੀ ਪੁਰਾਣੀ ਪੈਨਸ਼ਨ ਬਹਾਲੀ ਦੇ ਸੰਬੰਧ ਦੇ ਵਿੱਚ ਜਾਰੀ ਕਰਨ ਦੇ ਲਈ ਤਤਪਰ ਨਹੀਂ ਨਜ਼ਰ ਆ ਰਹੀ ਸੀ ਤੇ ਬਾਰ-ਬਾਰ ਆਪਣੀ ਕਹੀ ਹੋਈ ਗੱਲ ਤੋਂ ਭੱਜਦੀ ਨਜ਼ਰ ਆ ਰਹੀ ਸੀ। ਮੁਲਾਜ਼ਮਾਂ ਨੂੰ ਆਸ ਸੀ ਕਿ ਸ਼ਾਇਦ ਸਾਡੀ ਜਿਹੜੀ ਪੁਰਾਣੀ ਪੈਨਸ਼ਨ ਹੈ ਇਸ ਸਰਕਾਰ ਦੇ ਵਿੱਚ, ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਬਹਾਲ ਹੋ ਜਾਏਗੀ, ਪਰ ਲਗਭਗ ਉਹਨਾਂ ਨੇ ਇਸ ਤੋਂ ਕਿਨਾਰਾ ਕਰ ਲਿਆ, ਜਿਵੇਂ ਠੰਡੇ ਬਸਤੇ ਵਿੱਚ ਸੁੱਟ ਦਿੱਤਾ ਹੋਵੇ। ਭਾਵੇਂ ਕਿ ਮੁਲਾਜ਼ਮਾਂ ਵੱਲੋਂ ਆਪਣੀ ਇਸ ਮੰਗ ਨੂੰ ਲੈ ਕੇ ਪੰਜਾਬ ਦੇ ਵਿੱਚ ਸਰਕਾਰ ਦੇ ਖਿਲਾਫ ਆਪਣੀ ਮੰਗ ਉਠਾਉਂਦੇ ਹੋਏ ਵੱਡੇ ਵੱਡੇ ਇਕੱਠ ਵੀ ਕੀਤੇ ਗਏ, ਪਰ ਪਿਛਲੇ ਸਮੇਂ ਤੋਂ ਮੁਲਾਜ਼ਮਾਂ ਦੇ ਵਿੱਚ ਨਿਰਾਸ਼ਾ ਪਾਈ ਜਾ ਰਹੀ ਸੀ ਇਸ ਸਰਕਾਰ ਦੇ ਖਿਲਾਫ। ਤਾਂ ਇਸ ਹਾਲਤ ਨੂੰ ਦੇਖਦੇ ਹੋਏ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਅੱਡ-ਅੱਡ ਪੁਰਾਣੀ ਪੈਨਸ਼ਨ ਵਾਸਤੇ ਲੜ ਰਹੀਆਂ ਸੀਗੀਆਂ, ਉਹਨਾਂ ਨੇ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਅੱਜ ਈਸੜੂ ਭਵਨ ਲੁਧਿਆਣੇ ਦੇ ਵਿੱਚ ਸਾਂਝੀ ਮੀਟਿੰਗ ਕੀਤੀ ਤੇ ਮੀਟਿੰਗ ਤੋਂ ਬਾਅਦ ਬਹੁਤ ਵਧੀਆ ਫੈਸਲਾ ਸਾਡੇ ਸਾਹਮਣੇ ਆਇਆ, ਜਿਸ ਦੇ ਲਈ ਪੂਰੇ ਪੰਜਾਬ ਦੇ ਮੁਲਾਜ਼ਮਾਂ ਨੂੰ ਸੰਘਰਸ਼ੀ ਮੁਬਾਰਕਬਾਦ ਵੀ ਦੇਣੀ ਬਣਦੀ ਹੈ, ਕਿਉਂਕਿ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ, ਪੁਰਾਣੀ ਪੈਨਸ਼ਨ ਪ੍ਰਾਪਤੀ ਮੋਰਚਾ ਤੇ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਦੇ ਆਗੂਆਂ ਵੱਲੋਂ ਸਾਂਝੀ ਮੀਟਿੰਗ ਕਰਕੇ ਇੱਕ ਸਾਂਝਾ ਮੋਰਚਾ ਬਣਾਇਆ ਗਿਆ ਗਾ ਸਰਕਾਰ ਦੇ ਖਿਲਾਫ ਲੜਨ ਦੇ ਲਈ ਤੇ ਪੁਰਾਣੀ ਪੈਨਸ਼ਨ ਬਹਾਲ ਕਰਾਉਣ ਦੇ ਲਈ। ਅਸੀਂ ਮੁਬਾਰਕਬਾਦ ਦਿੰਦੇ ਹਾਂ ਤੇ ਇਸ ਗੱਲ ਦੇ ਵਾਸਤੇ ਜੋ ਸਾਂਝੀ ਵਾਲਤਾ ਸਾਹਮਣੇ ਆਈ ਹੈ ਤੇ ਸਾਡੇ ਸਾਰੇ ਪੰਜਾਬ ਦੇ ਮੁਲਾਜ਼ਮਾਂ ਨੂੰ ਹੁਣ ਇਕਜੁੱਟਤਾ ਦਿਖਾਉਂਦੇ ਹੋਏ, ਇੱਕ ਸਾਂਝੀ ਵਾਲਤਾ ਦਿਖਾਉਂਦੇ ਹੋਏ ਜੋ ਅਗਲਾ ਪ੍ਰੋਗਰਾਮ 25 ਤਰੀਕ ਨੂੰ ਸੰਗਰੂਰ ਵਿਖੇ ਰੈਲੀ ਰੱਖੀ ਗਈ ਹੈ, ਉਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਆਪਾਂ ਸਿਰ ਜੋੜ ਕੇ ਇੱਕ ਦੂਜੇ ਦੇ ਨਾਲ ਸਾਂਝ ਵਧਾਉਂਦੇ ਹੋਏ ਆਪਾਂ ਵੱਡਾ ਇਕੱਠ ਕਰੀਏ ਤੇ ਇਹਦੇ ਲਈ ਆਪਾਂ ਅੱਜ ਤੋਂ ਹੀ ਜਿਹੜੀ ਪ੍ਰਣ ਕਰੀਏ ਤੇ ਘਰਾਂ ਤੋਂ ਨਿਕਲ ਕੇ ਸਕੂਲ ਟੂ ਸਕੂਲ ਕੈਂਪੇਨ ਕਰੀਏ, ਮੀਟਿੰਗਾਂ ਕਰੀਏ ਤੇ ਸਾਂਝੇ ਤੌਰ ਤੇ ਸਾਂਝਾ ਉਦਮ ਦੇਖਦੇ ਹੋਏ ਆਪਾਂ ਵੱਡਾ ਇਕੱਠ ਕਰਨਾ ਹੈ 25 ਫਰਵਰੀ ਨੂੰ, ਤਾਂ ਇਹਦੇ ਲਈ ਆਪਾਂ ਜ਼ੋਰ ਲਾਈਏ। ਮੇਰੇ ਵੱਲੋਂ ਫੇਰ ਇਸ ਸਾਂਝੀ ਏਕਤਾ ਤੇ ਸਾਂਝਾ ਮੋਰਚਾ ਬਣਨ ਤੇ ਬਹੁਤ ਬਹੁਤ ਮੁਬਾਰਕ।